ਚਾਲੂ ਆ, ਚਲੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਔਰ hoshiarpur ਤੋਂ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ hoshiarpur ਦੇ ਭੰਗੀ ਚੋਅ ਦੇ ਵਿੱਚ। ਕਹਿਣ ਨੂੰ ਜੀ ਹੁਣ ਕਹਿ ਲਈਏ ਅਸੀਂ ਥੋੜ੍ਹਾ ਜਿਹਾ ਖਤਰਿਆਂ ਦਾ ਸਾਹਮਣਾ ਕਰਦੇ ਪੈ ਰਹੇ ਹਾਂ, ਕਿਉਂਕਿ ਆਪਾਂ ਇਸ ਟਾਈਮ ਬਿਲਕੁਲ ਚੋਅ ਦੇ ਨਜ਼ਦੀਕ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਲੋਕਾਂ ਦਾ ਪਹਿਲਾਂ ਤਾਂ ਜੀ ਗਲਤ ਕੰਮ ਕੀ ਹੋ ਰਿਹਾ, ਸਾਰੇ ਖੜੇ ਆ ਜੀ, ਪ੍ਰਸ਼ਾਸਨ ਉੱਦਾਂ ਆ ਚੁੱਕਾ ਆ, ਪਰ ਤੁਸੀਂ ਹਾਲਾਤ ਦੇਖੋ ਜੀ, ਸਾਰੇ ਜਿੱਦਾਂ ਚੋਅ ਦੇ ਬਿਲਕੁਲ ਕਿਨਾਰੇ ਤੇ ਖੜੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿਸੇ ਦੀ ਨਾਸਮਝੀ ਕਰਕੇ ਜਾਂ ਕਿਸੇ ਦੀ ਗਲਤੀ ਕਰਕੇ ਇਹ ਆਪਣੀ ਜਿਹੜਾ ਟਰੱਕ ਆ ਇਹ ਪਾਣੀ ਦੇ ਵਿੱਚ ਰੁੜ੍ਹਨ ਤੋਂ ਮਤਲਬ ਕਹਿ ਲਓ ਬਚਾਅ ਹੀ ਹੋ ਚੁੱਕਾ ਆ ਲਗਭਗ। ਔਰ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਨੇ ਭੱਜ ਕੇ ਜਾਨ ਬਚਾਈ ਆ, ਪਰ ਜਿਹੜੀ ਮੇਨ ਮੁੱਖ ਦੀ ਗੱਲ ਇਹ ਆ ਕਿ ਜਦੋਂ ਵੀ ਇਹ ਚੋਅ ਆਉਂਦਾ ਆ ਤਾਂ ਲੋਕ ਤਮਾਸ਼ਾ ਬਣ ਕੇ ਇੱਥੇ ਖੜੇ ਹੋ ਜਾਂਦੇ ਆ ਔਰ ਖੜੇ ਹੋਣ ਤੋਂ ਬਾਅਦ ਆਪਣਾ ਕਿਸੇ ਵੀ ਗੱਲ ਤੋਂ ਇਹ ਡਰਦੇ ਨਹੀਂ ਹੈਗੇ, ਕਿਉਂਕਿ ਇਹ ਪਾਣੀ ਦੇ ਵਿੱਚ ਕੋਈ ਜ਼ਹਿਰੀਲਾ ਜਾਨਵਰ ਵੀ ਹੋ ਸਕਦਾ ਆ, ਉਸ ਤੋਂ ਬਾਅਦ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ, ਪਾਣੀ ਵੱਧ ਸਕਦਾ ਆ। ਪਾਣੀ ਵਧਣ ਕਰਕੇ ਆਹ ਦੇਖੋ ਜੀ, ਆਪਾਂ ਗੱਲ ਕਰਦੇ ਆ ਪ੍ਰਸ਼ਾਸਨ ਅਧਿਕਾਰੀਆਂ ਨਾਲ ਤੇ ਗੱਲਬਾਤ ਕਰਦੇ ਆ। ਭਾਜੀ ਚਲੋ ਆ ਹੀ ਗਏ, ਅਸੀਂ ਉਹ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਜੀ। ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਦਾ ਜੀ ਤਹਿ ਦਿਲੋਂ ਧੰਨਵਾਦ ਜਿਹੜੇ ਆਪਣੀ ਡਿਊਟੀ ਸਖਤ ਤੌਰ ਤੇ ਨਿਭਾ ਰਹੇ ਆ ਕਿ ਇੱਥੇ ਜਿੰਨੇ ਵੀ ਲੋਕ। ਆਓ ਜੀ ਚੱਲਦੇ ਆ ਪਹਿਲਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ?
ਠੀਕ ਹੈ ਜੀ। ਤੇ ਸਰ ਇਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜਿਹੜੇ ਆ ਲੋਕ ਆ ਇੱਥੇ ਆ ਕੇ, ਜਿੰਨੀ ਵੀ ਜਨਤਾ ਆ ਕੇ ਖੜੀ ਆ ਔਰ ਆ ਕੇ ਬਿਲਕੁਲ ਚੋਅ ਦੇ ਨਜ਼ਦੀਕ ਆਪਣੀ ਜਾਨ ਦੀ ਪਰਵਾਹ ਨਾ ਕਰਦੀ ਹੋਈ ਇੱਥੇ ਜਿਹੜਾ ਆ ਕੇ ਤਮਾਸ਼ਾ ਬਣਾਇਆ ਹੋਇਆ ਹੈ।
ਦੇਖੋ ਜੀ, ਇਹ ਬੜੇ ਅਫਸੋਸ ਦੀ ਗੱਲ ਹੈ ਵੀ ਜਿਹੜਾ ਵਿਅਕਤੀ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦਾ, ਮਨੁੱਖ ਮਨੁੱਖ ਨੂੰ ਕਹਿ ਰਿਹਾ ਵੀ ਗਲਤੀਆਂ ਨਾ ਕਰੋ। ਇਹ ਦੇਖੋ ਕੁਦਰਤੀ ਚੀਜ਼ ਹੈ, ਇਹਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਠੀਕ ਹੈ ਨਾ। ਇਹ ਕੁਦਰਤੀ ਇੱਕ ਆਫਤ ਸਮਝ ਲਓ ਜਾਂ ਇੱਕ ਕੁਦਰਤੀ ਕਰੋਪੀ ਸਮਝ ਲਓ ਕਿ ਜਦੋਂ ਪਾਣੀ ਜ਼ਿਆਦਾ ਆ ਜਾਂਦਾ, ਜਦੋਂ ਸਿੰਘ ਸਾਹਿਬ ਪਹਾੜਾਂ ਵਿੱਚ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ, ਉਹਦੇ ਕਰਕੇ ਪਾਣੀ ਆ ਜਾਂਦਾ। ਇਹ ਦੇਖੋ ਤੁਹਾਡੇ ਸਾਹਮਣੇ ਗੱਡੀ ਹੈ, ਤੁਸੀਂ ਇੱਥੋਂ ਹਿਸਾਬ ਲਾਓ ਵੀ ਇਹ ਡਰਾਈਵਰ ਜਿਹੜਾ, ਇਹ ਡਰਾਈਵਰ ਵਿਅਕਤੀ ਸੀ ਕਿੱਡਾ ਕੁ ਸਿਆਣਾ, ਜਿਹਨੇ ਆਪਣੀ ਜਾਨ ਵੀ ਖਤਰੇ ਵਿੱਚ ਪਾਈ ਹੈ। ਇਹ ਹੁਣ ਪਿੱਛੋਂ ਪਤਾ ਨਹੀਂ ਲੋਡ ਹੈ ਕਿ ਅਨਲੋਡ ਹੈ, ਇਹਦੇ ਵਿੱਚ ਕੀ ਹੈ ਤੇ ਕੀ ਨਹੀਂ, ਇਹ ਮਸਾਂ ਬਚਿਆ। ਇਹੋ ਜਿਹੇ ਲੋਕ ਜਿਹੜੇ ਹੁੰਦੇ ਆ, ਇਹ ਸਾਡੇ ਵਾਸਤੇ ਇੱਕ ਸੰਕੇਤ ਹੁੰਦੇ ਆ ਵੀ ਜੋ ਇਸ ਵਿਅਕਤੀ ਨੇ ਗਲਤੀ ਕੀਤੀ ਹੈ ਉਹ ਅਸੀਂ ਨਹੀਂ ਦੁਹਰਾਉਣੀ। ਸਾਨੂੰ ਤੇ ਹੁਣੇ ਫੋਨ ਆਇਆ ਸੀਗਾ ਕਿ ਜਾਮ ਲੱਗਾ, ਅਸੀਂ ਤੇ ਇਸੇ ਕਰਕੇ ਸਾਰੀ ਟ੍ਰੈਫਿਕ ਫੋਰਸ ਜਿਹੜੀ ਹੈ ਉਹ ਅਸੀਂ ਬੁਲਾ ਲਈ ਹੈ, ਜਾਮ ਖਿਲਾ ਰਹੇ ਹਾਂ। ਤੇ ਪਲੀਜ਼ ਸ਼੍ਰੀਮਾਨ ਜੀ ਤੁਸੀਂ ਵੀ ਜਾਓ। ਹੈਲੋ ਬ੍ਰਦਰ, ਪਲੀਜ਼ ਛੱਡ ਦਿਓ, ਛੱਡ ਦਿਓ ਮੇਰੇ ਵੀਰ, ਕੋਆਪਰੇਟ ਕਰਿਆ ਕਰੋ, ਪਿੱਛੇ ਹਟ ਜਾਓ। ਆਹ ਜਿਹੜਾ ਪਿੱਛੇ ਨਾਲੇ ਵਾਲਾ ਪੁਲੀ ਹੈ ਮੇਰੇ ਵੀਰ, ਪਲੀਜ਼ ਉੱਥੇ ਚੱਲ ਜਾਓ। ਇਹ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ, ਇਹਦਾ ਵਹਾਓ ਇੱਕਦਮ ਆ ਜਾਵੇ, ਇਹਨੇ ਸਾਨੂੰ ਭੱਜਣ ਦਾ ਮੌਕਾ ਵੀ ਨਹੀਂ ਦੇਣਾ। ਇਸ ਕਰਕੇ ਪਲੀਜ਼ ਕੋਆਪਰੇਟ ਕਰੋ। ਇਹਦੇ ਕਰਕੇ ਮੈਂ ਸਮਝਦਾ ਕਿ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਥੱਲੇ ਵਾਲੇ ਦੋਵੇਂ ਕੌਜ਼ਵੇ ਆ, ਇਹ ਬੰਦ ਹੋ ਜਾਂਦੇ ਆ ਤੇ ਥੋੜਾ ਜਾਮ ਲੱਗ ਜਾਂਦਾ। ਜਾਮ ਦੇ ਵਿੱਚ ਕੀ ਹੁੰਦਾ, ਜਦੋਂ ਕਿਤੇ ਜਾਮ ਲੱਗਦਾ, ਉਸ ਟਾਈਮ ਸਾਨੂੰ ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ।
ਬਿਲਕੁਲ ਜੀ,
ਗੱਡੀ ਦੇ ਵਿੱਚ ਬੈਠੇ ਆ, ਵਾਹਿਗੁਰੂ ਵਾਹਿਗੁਰੂ, ਰਾਮ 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 ਰਾਮ, ਅੱਲਾ ਅੱਲਾ, ਜੋ ਵੀ ਮੇਰਾ ਵੀਰ ਕਿਸੇ ਵੀ ਧਰਮ ਨੂੰ ਮੰਨਦਾ ਹੈ, ਉਹਦਾ ਬਹਿ ਕੇ ਆਰਾਧਨਾ ਕਰਨੀ ਚਾਹੀਦੀ ਕਿ ਸਾਡਾ ਜਿਹੜਾ ਜਾਮ ਹੈ ਉਹ ਵੀ ਸਤਸੰਗ ਬਣ ਜਾਵੇ।
ਬਿਲਕੁਲ ਬਿਲਕੁਲ ਜੀ, ਹਾਂਜੀ।
ਠੀਕ ਨਹੀਂ? ਤੇ ਜਾਮ ਲੱਗਦਾ ਕਦੋਂ ਆ? ਜਦੋਂ ਲੋਕੀ ਕਾਹਲੀ ਕਰਦੇ ਆ ਅੱਗੇ ਜਾ ਕੇ ਕਿ ਮੈਂ ਪਹਿਲਾਂ ਨਿਕਲ ਜਾਂ, ਮੈਂ ਪਹਿਲਾਂ ਨਿਕਲ ਜਾਂ, ਉਹਦੇ ਕਰਕੇ ਜਿਹੜਾ ਵੱਡਾ ਜਾਮ ਲੱਗ ਜਾਂਦਾ। ਇਸ ਕਰਕੇ ਹੁਣ ਜਾਮ ਥੋੜ੍ਹਾ ਜਿਹਾ ਰਹਿਣਾ, ਉਹਦੇ ਕਰਕੇ ਸਾਡੇ ਜਿਹੜੇ ਪੁਖਤਾ ਇੰਤਜ਼ਾਮ ਅਸੀਂ ਕੀਤੇ ਆ। ਮੈਂ ਵੀ ਆ ਗਿਆ, ਬਾਕੀ ਵੀ ਸਾਡਾ ਜਿਹੜਾ ਟ੍ਰੈਫਿਕ ਹੈ ਸਾਰੀ ਉਹ ਵੀ ਆ ਰਹੀ। ਜਾਮ ਆਪਾਂ 5-7 ਮਿੰਟ ਵਿੱਚ ਖੁਲਾ ਦੇਣਾ ਜੀ ਇਹ।
ਸਰ, ਮੈਂ ਇਹ ਕਹਿਣਾ ਚਾਹੁੰਦਾ, ਕਿਉਂ ਇਹ ਲੋਕ ਨਹੀਂ ਸਮਝਦੇ ਕਿ ਕਿਉਂ ਇੱਥੇ ਜਿਹੜਾ ਇਹ ਲੁਫਤ ਉਠਾਉਂਦੇ ਇਸ ਚੀਜ਼ ਦਾ, ਕਿਉਂ ਨਹੀਂ ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਇਹਨਾਂ ਦੇ?
ਦੇਖੋ ਹੁਣ ਦੇਖੋ, ਇਹਨਾਂ ਨੂੰ ਅਸੀਂ ਪਿਆਰ ਨਾਲ ਹੀ ਕਹਿ ਸਕਦੇ ਆ ਨਾ, ਐ ਪਲੀਜ਼ ਤੁਸੀਂ ਆਓ ਬੇਟਾ, ਆ ਜਾਓ ਤੁਸੀਂ, ਪਲੀਜ਼ ਜਾਓ ਜੀ। ਇਹ ਕਿਹਦੀ ਵੇਟ ਕਰ ਰਹੇ ਹੋ ਕਾਕਾ? ਕਿਹਨੂੰ ਵੇਟ ਰਹੇ? ਇਹ ਕਿਹਨਾਂ ਦੀ ਐਕਟਿਵਾ? ਐਕਟਿਵਾ ਜੀ, ਪਲੀਜ਼ ਪਿੱਛੇ ਜਾਓ ਜੀ, ਪਲੀਜ਼ ਪਿੱਛੇ ਜਾਓ, ਪਿੱਛੇ ਜਾਓ, ਛੱਡ ਦਿਓ। ਜੇ ਤੁਸੀਂ ਸਾਡੀ ਹੈਲਪ ਕਰਨਾ ਚਾਹੁੰਦੇ ਹੋ ਨਾ, ਤੇ ਸਾਡੇ ਨਾਲ ਚਲੋ, ਅਸੀਂ ਜਾਮ ਖੁਲਾਈਏ। ਇਹ ਨਹੀਂ ਕਿ ਅਸੀਂ ਅੱਗੇ ਪ੍ਰੋਬਲਮ ਜਿਹੜੀ ਹੈ ਉਹ ਕ੍ਰੀਏਟ ਕਰਨੀ ਹੈ। ਪਲੀਜ਼ ਬੇਟਾ, ਕਾਹਦੀ ਵੀਡੀਓ ਬਣਾ ਰਹੇ ਹੋ? ਕੀ ਇਹ ਕੋਈ ਨਵੀਂ ਗੱਲ ਆ? ਜਾਓ, ਸ਼ਾਬਾਸ਼। ਅਸੀਂ ਹੁਣ ਜਾ ਰਹੇ ਹਾਂ ਜੀ ਭੰਗੀ ਪੁਲ ਤੇ, ਕਾਫੀ ਜਾਮ ਲੱਗਾ। ਗੁਰਚਰਨ ਜੀ, ਤੁਸੀਂ ਪਲੀਜ਼ ਇੱਥੇ ਰਹੋ।
ਇਹ ਸਨ ਜੀ ਟ੍ਰੈਫਿਕ ਇੰਚਾਰਜ ਸੁਭਾਸ਼ ਭਾਰਤ ਜੀ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆ, ਕੱਲ ਨੂੰ ਕੋਈ ਹਵੀ ਨਵੀ ਹੋ ਗਈ, ਮੁੜ ਕੇ ਅਸੀਂ ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਫਿਰਨਾ, ਕਹਿਣਾ ਜੀ ਉਹਨਾਂ ਨੇ ਆ ਆਪਣਾ ਕੋਈ ਪ੍ਰਬੰਧ ਨਹੀਂ ਕੀਤਾ ਜਿਹਦੇ ਕਰਕੇ ਜੀ ਨੁਕਸਾਨ ਹੋ ਗਿਆ। ਉਹ ਬਾਰ-ਬਾਰ ਤੁਹਾਨੂੰ ਰਿਕੁਐਸਟ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਪਿੱਛੇ ਹੋ ਕੇ ਦੇਖੋ, ਕਿਉਂਕਿ ਕੱਲ ਨੂੰ ਕੋਈ ਜੰਗਲੀ ਵਿੱਚੋਂ ਸੱਪ ਜਾਂ ਕੋਈ ਜਾਨਵਰ ਇੱਦਾਂ ਦਾ ਆ ਕੇ ਤੁਹਾਡੇ ਘਰੇ ਡਸ ਗਿਆ ਤਾਂ ਤੁਹਾਨੂੰ ਕੋਈ ਨੁਕਸਾਨ ਹੋਊਗਾ, ਤੁਹਾਡੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਆ। ਸੋ ਬੇਨਤੀ ਇਹ ਆ ਕਿ ਜਦੋਂ ਵੀ ਇੱਦਾਂ ਹੁਸ਼ਿਆਰਪੁਰ ਦੇ ਵਿੱਚ ਪਾਣੀ ਆਉਂਦਾ ਆ ਜੀ, ਕਿਰਪਾ ਕਰਕੇ ਕੋਈ ਵੀ ਮਿੱਤਰ ਪਿਆਰਾ ਇੱਦਾਂ ਨਾ ਆਇਆ ਕਰੇ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ।